ਬਸ ਸਾਈਡ ਕਰ ਰਸਤਾ ਦੇਣ ਨੂੰ ਲੈ ਕੇ ਬਸ ਡਰਾਈਵਰ ਅਤੇ ਗੱਡੀ ਸਵਾਰ ਵਿਅਕਤੀਆਂ ਦੇ ਵਿੱਚ ਟਕਰਾਅਬਾਜ਼ੀ ਹੋ ਗਈ ਗੱਡੀ ਸਵਾਰ ਵਿਅਕਤੀਆਂ ਵੱਲੋਂ ਕੀਤਾ ਗਿਆ ਕਿਰਪਾਨਾਂ ਦੇ ਨਾਲ ਹਮਲਾ ਤੋੜੇ ਗਏ ਬਸ ਦੇ ਸ਼ੀਸ਼ੇ ਬਸ ਲੁਧਿਆਣਾ ਤੋਂ ਦਰਜੇ ਪੁਰचीन ਸ਼ਿਵ ਮੰਦਿਰ ਜਹਲ ਸ਼ਿਵ ਭਗਤਾਂ ਨੂੰ ਲੈ ਕੇ ਪਹੁੰਚੀ ਸੀ ਉਹ ਸ਼ਿੰਗਨਸਲ ਕੀ ਆਠੀ ਨਿਊਜ਼ ਨੈਟਵਰਕ ਜਿੰਨਾ ਨਾਮ ਮੇਰਾ ਪਵਨ ਕੁਮਾਰ ਹੈ ਕੀ ਮਾਮਲਾ ਹੋਇਆ ਕੀ ਘਟਨਾ ਵਾਪਰੀ ਤੇ ਲੁਧਿਆਣੇ ਤੋਂ ਬਸ ਲੈ ਕੇ ਚੱਲੇ ਸੀਗੇ ਚੱਲਾਂ ਮੰਦਿਰ ਵਾਸਤੇ ਜੀ ਇਹ ਜਦ ਚਾਹਲਾ ਮੰਦਰ ਦੇ ਬਾਹਰ ਬਿਲਕੁਲ ਸਾਈਡ ਤੇ ਜਿਹੜਾ ਸਰਵਿਸ ਰੋਡ ਆ ਉਹ ਤੇ ਉਤਾਰ ਕੇ ਰੋਕ ਕੇ ਗੱਡੀ ਸਵਾਰੀਆਂ ਉਤਾਰਦਾ ਪਿਆ ਸੀ ਮੈਂ ਦੋ ਤਿੰਨ ਕ ਸਵਾਰੀਆਂ ਰਹਿ ਗਈਆਂ ਸੀ ਉਹ ਪਿੱਛੋਂ ਆਏ ਕਾਰ ਲੈ ਕੇ ਵੀ ਆ ਕੇ ਭੱਜ ਗਏ ਮੈਨੂੰ ਕਹਦੇ ਓਏ ਭੈਣ ਚੋਦਾ ਗੱਡੀ ਪਿੱਛੇ ਕਰ ਪਰੇ ਕਰ ਗੱਡੀ ਮੈਂ ਕਿਹਾ ਵੀਰੇ ਇੱਕ ਮਿੰਟ ਬਸ ਉਤਰਨੀਆਂ ਦੋ ਸਵਾਰੀਆਂ ਰਹਿ ਗਈਆਂ ਮੈਂ ਜਾਨੂੰ ਕਿਰਪਾਨਾ ਕੱਢ ਕੇ ਲਿਆ ਕੇ ਤੜ ਤੜ ਮਾਰਨੀ ਆ ਸ਼ੀਸ਼ੇ ਭੰਨ ਤੇ ਇਧਰ ਮੇਰੇ ਵਾਲੇ ਪਾਸੇ ਮੇਰੇ ਆ ਕੇ ਮਾਰੀ ਤੇ ਮੈਂ ਪਿੱਛੇ ਹਟ ਗਿਆ ਤੇ ਮੇਰੇ ਆ ਕੱਚ ਕੁਚ ਬਾਵਾ ਗੱਜਿਆ ਆ ਲਗਾਤ ਲੱਗੀ ਇੱਥੇ ਮੋਢੇ ਬੈਸਬਾਲ ਮਾਰਿਆ ਮੇਰੇ ਨੀ ਕਿਵੇਂ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਕਹਿੰਦੇ ਬੱਸ ਤੋਂ ਸਵਾਰਿਆ ਉਤਾਰਿਆ ਜਿਵੇਂ ਰਸਤਾ ਬਲੌਕ ਸੀ ਤਾਂ ਕਰਕੇ ਹੋਈ ਹੈ ਤੁਹਾਨੂੰ ਕੀ ਲੱਗਦਾ ਰਸਤਾ ਮਤਲਬ ਸਰਵਸ ਰੋਡ ਸੀਗਾ ਮੇਨ ਤਾਂ ਖੁੱਲਾ ਹੀ ਸੀਗਾ ਰੋਡ ਸਰਵਸ ਤੇ ਪਹਿਲਾਂ ਵੀ ਗੱਡੀਆਂ ਆਟੋ ਟੈਂਪੂ ਕਾਰਾਂ ਖੜੀਆਂ ਸੀ ਬੱਸਾਂ ਖੜੀਆਂ ਸੀਗੀਆਂ ਜਿਹਨ ਜਿਹੜੀ ਸਵਾਰੀ ਉਤਰ ਨੂੰ ਆ ਰਹੀ ਆ ਉਹ ਸਿਆਣੇ ਸਿਆਣੇ ਬਜ਼ੁਰਗ ਵੀ ਹੁੰਦੇ ਨੇ ਉਹ ਕੋਲੇ ਲਾਉਣਾ ਜੇ ਅੱਗੇ ਬੱਸ ਲੈ ਲੈਣ ਫਿਰ ਤੁਰ ਕੇ ਆਉਣਾ ਔਖਾ ਹੁੰਦਾ ਉਹਨਾਂ ਨੂੰ ਜਦੋਂ ਹਮਲਾ ਕੀਤਾ ਤਾਂ ਸਵਾਰਿਆਂ ਵਿੱਚ ਪਗਦਲ ਬਚੀ ਹੋਣੀ ਹਾਂ ਹਾਂਜੀ ਹਾਂਜੀ ਉਹ ਡਰਦੇ ਮਾਰੇ ਉਹ ਦੋ ਤਿੰਨ ਸੀਗੇ ਉਹ ਆਉਣ ਨੂੰ ਫਿਰਦੇ ਸੀ ਉਹ ਕਹਿੰਦੇ ਕਿਰਪਾਨਾ ਦੇਖ ਕੇ ਅਸੀਂ ਇੱਕ ਵਾਰ ਆ ਕੇ ਪਿੱਛੇ हट ਗਏ ਹਮਲਾਵਰਾ ਵੱਲੋਂ ਕੁਝ ਕਿਹਾ ਵੀ ਗਿਆ ਤੁਹਾਨੂੰ ਹਾਂਜੀ ਹਮਲਾਵਰਾ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ ਆ ਬੋਲਦੇ ਸੀਗੇ ਕੀ ਬੋਲਦੇ ਸੀ ਹਾਂਜੀ ਕਹਿੰਦੇ ਵੀ ਤੂੰ ਇਹਨੂੰ ਦਬਦਬਾ ਸਾਈਡ ਤੇ ਕਰਨਾ ਨਹੀਂ ਫਿਰ ਕੰਮ ਖਰਾਬ ਕਰਾਂਗੇ ਅਸੀਂ ਬਸ ਇੰਨੀ ਗੱਲ ਕਹਿ ਕੇ ਉਹ ਕਾਰ ਉਹਨਾਂ ਨੇ ਨੰਬਰ ਪਲੇਟਾਂ ਜਿਹੜੀਆਂ ਉਹ ਦਬਦਬਾ ਕਿੰਨੀਆਂ ਬੱਸਾਂ ਆਈਆਂ ਤੁਹਾਡੇ ਕੋਲ 10-11 ਬੱਸਾਂ ਆਈਆਂ ਲਾਈ ਗੁਰੂ ਦੀਆਂ ਹਾਂ ਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਜਤਿੰਦਰ ਗੋਰਿਆਣਾ ਹੈ ਮਹਾਦੇਵ ਸੇਵਾ ਦਲ ਦਾ ਮੈਂ ਮੀਤ ਪ੍ਰਧਾਨ ਹਾਂ ਤੇ ਔਰ ਇਹਦੇ ਪ੍ਰਧਾਨ ਜਿਹੜੇ ਚੇਤਨ ਬਵੇਜਾ ਜੀ ਹੈ ਅੱਜ ਸਵੇਰੇ ਜਦੋਂ ਸਾਡੀ ਬੱਸ ਨਿਕਲੀ ਸਮਰਾਲੇ ਮੱਥਾ ਟੇਕਣ ਸੰਗਤ ਵਿੱਚ ਆ ਰਹੀ ਸੀਗੀ ਤਾਂ ਅਣਪਛਾਤੇ ਲੋਕਾਂ ਨੇ ਆ ਕੇ ਹਮਲਾ ਕਰਤਾ ਔਰ ਡਰਾਈਵਰ ਸਾਹਿਬ ਨੂੰ ਕਹਿ ਕੇ ਚਲੇ ਗਏ ਵੀ ਜੇਕਰ ਤੁਸੀਂ ਬਾਅਦ ਦੇ ਵਿੱਚ ਕਦੇ ਯਾਤਰਾ ਲੈ ਕੇ ਆਏ ਤਾਂ ਤੁਹਾਡੀ ਜਿਹੜੀ ਬੱਸ ਹੈ ਉਹਨੂੰ ਅੱਗ ਲਗਾ ਦਿੱਤੀ ਜਾਊਗੀ ਔਰ ਤੁਹਾਨੂੰ ਜਿਹੜਾ ਹੈ ਜਾਨੋਂ ਮਾਰ ਦਿੱਤਾ ਜਾਊਗਾ ਇਸ ਕਰਕੇ ਇਹਨਾਂ ਨੇ ਹਮਲਾ ਕਰਤਾ ਕਿਉਂਕਿ ਸਨਾਤਨੀ ਲੋਕ ਇਹਦੇ ਵਿੱਚ ਮੱਥਾ ਟੇਕਣ ਆ ਰਹੇ ਸੀ ਪੰਜਾਬ ਦੇ ਵਿੱਚ ਜਿਹੜਾ ਸਨਾਤਨੀ ਹੈ ਉਹ ਬਿਲਕੁਲ ਵੀ ਸੇਫ ਨਹੀਂ ਹੈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੋਈ ਅਜਿਹੀ ਯੋਜਨਾ ਬਣਾਈ ਜਾਵੇ ਜਿਹਦੇ ਕਰਕੇ ਸਨਾਤਨੀ ਜਿਹੜਾ ਆ ਉਹ ਸੋਖੇ ਤਰੀਕੇ ਨਾਲ ਮੰਦਿਰ ਜਾ ਸਕੇ ਇਹ ਹਮਲਾ ਹੋਇਆ ਕਿੱਥੇ ਹੈ ਇਹ ਹਮਲਾ ਸਮਰਾਲਾ ਜਿਹੜਾ ਚਹਲਾ ਮੰਦਿਰ ਹੈ ਜੀ ਉਹਦੇ ਬਿਲਕੁਲ ਬਾਹਰ ਹੋਇਆ ਜਿਨ੍ਹਾਂ ਨੇ ਹਮਲਾ ਕੀਤਾ ਕਿੰਨੇ ਸਵਾਰ ਸੀ ਉਹ ਵਰਨਾਕਾਰ ਦੇ ਵਿੱਚ ਸਵਾਰ ਸੀਗੇ ਜੀ ਉਹ ਚਾਰ ਤੋਂ ਪੰਜ ਜਣੇ ਸੀਗੇ ਜੀ ਚਾਰ ਜਣੇ ਸੀਗੇ ਚਾਰ ਜਣੇ ਸੀਗੇ ਉਹ ਉਤਰੇ ਨਹੀਂ ਉਹ ਨਹੀਂ ਉਤਰੇ ਕਿਧਰ ਨੂੰ ਗਏ ਨੇ ਟੋਲ ਵਾਲੇ ਟੋਲ ਵਾਲੇ ਪਾਸੇ ਨੂੰ ਗਏ ਜੀ ਕੋਈ ਹਥਿਆਰ ਕੋਈ ਆਕਾਰ ਤੇਜ਼ਾਰ ਹਥਿਆਰ ਸੀਗੇ ਜੀ ਕੁਰਬਾਨਾ ਸੀਗੀਆਂ ਕੁਰਬਾਨਾਂ ਨਾਲ ਹੀ ਹਮਲਾ ਹੋਇਆ ਸਾਡੇ ਡਰਾਈਵਰ ਸਾਹਿਬ ਤੇ ਸੱਟ ਵੀ ਲੱਗੀ ਆ ਉਹ ਸਾਹਮਣੇ ਦਿਖ ਰਿਹਾ ਦੇਖੋ ਕਲਰਫੁੱਲ ਰਨ ਤੇ ਫਟਿਆ ਵਾਰੀਆਂ ਸੀਗੀਆਂ ਬਸ ਹਾਂਜੀ ਹਾਂਜੀ ਸੰਗਤ ਵਿੱਚ ਸੀਗੀ ਜੀ ਸੰਗਤ ਬਹੁਤ ਜ਼ਿਆਦਾ ਘਪराई ਹੋਈ ਸੀ ਕਿਸ ਤਰ੍ਹਾਂ ਜਾ ਕੇ ਅਸੀਂ ਸੰਭਲ ਨੂੰ ਸੰਗਤ ਨੂੰ ਸਮਝਾਇਆ ਦੂਜੀ ਪਾਸੇ ਵਿੱਚ ਬਿਠਾਇਆ ਉਹਨੇ ਤੁਸੀਂ ਦੱਸ ਦਿਓ ਕਿ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਬੱਸ ਨਾ ਲੈ ਕੇ ਆਂ ਅਜ ਧਮਕੀਆਂ ਦਿੱਤੀਆਂ ਨੇ ਇਹ ਤੁਹਾਨੂੰ ਕਿਉਂ ਲੱਗਦਾ ਕਿਉਂ ਦਿੱਤੀਆਂ ਇਹ ਜੇ ਬੱਸਾਂ ਮੈਂ ਕਹਿ ਰਿਹਾ ਜੀ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਸਨਾਤਨ ਦੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਅੱਗ ਲੱਗ ਰਹੀ ਹੈ ਜਿੱਦਾਂ ਪਹਿਲਾਂ ਹੁੰਦਾ ਸੀ ਜਦੋਂ ਰਿਸ਼ੀ ਮੁਨੀ ਤਪੱਸਿਆ ਕਰਦੇ ਸੀ ਤੇ ਰਾਖਸ਼ ਅੱਗ ਪਾਣ ਆ ਜਾਂਦੇ ਸੀ ਉਹ ਰਾਖਸ਼ ਦਾ ਕੰਮ ਇਹ ਲੋਕ ਕਰ ਰਹੇ ਨੇ ਹਣ ਕੀ ਮੰਗ ਕਰ ਰਹੇ ਤੁਸੀਂ ਅਸੀਂ ਇਹੀ ਡਿਮਾਂਡ ਕਰਦੇ ਆਂ ਵੀ ਇੱਥੇ ਜਿਹੜਾ ਸਨਾਤਨੀ ਆ ਉਹ ਖਤਰੇ ਦੇ ਵਿੱਚ ਹੈ ਔਰ ਪ੍ਰਸ਼ਾਸਨ ਨੂੰ ਅਸੀਂ ਗੁਹਾਰ ਲਗਾਣੇ ਆਂ ਵੀ ਇਹਨਾਂ ਦੀ ਰੱਖਿਆ ਕੀਤੀ ਜਾਵੇ ਔਰ ਇਹਨਾਂ ਨੂੰ ਆਪਣੇ ਧਾਰਮਿਕ ਸਥਾਨਾਂ ਤੇ ਜਾਣ ਨੂੰ ਨਾ ਰੋਕਿਆ ਜਾਵੇ ਕੰਪਲੇਂਟ ਲਖੀ ਹੈ ਜੀ ਇੱਕ ਕੰਪਲੇਂਟ ਜਿਹੜੀ ਆ ਉਹ ਦੇ ਦਿੱਤੀ ਅਸੀਂ ਦਰਖਾਸਤ ਮੈਂ ਆਪਣੇ ਨੂੰ ਦੇ ਮੰਦਿਰ ਦੇ ਕੋਲ ਅਜੇ ਬੱਸ ਪਹੁੰਚ ਨਹੀਂ ਗਈ ਹੈ ਇਹਦਾ ਕੀ ਫੇਰ ਹ ਜੀ ਉਹ ਮਿਸਟਰ ਜਤਿੰਦਰ ਗੂੜਸੇ ਅਸੀਂ ਬਸ ਦੇ ਜਿਹੜੇ ਡਰਾਈਵਰ ਬਸ ਅਸੀਂ ਪੀਵੀਟੀ 2187 ਲੁਧਿਆਣਾ ਤੋਂ ਆਏ ਸੀ ਇਹ ਜਿਹੜੀ ਵਾਸੋਂ ਤੋਂ ਜਦੋਂ ਸੌਰੀਆਂ ਤਾਰਦੇ ਹੋਣੇ ਆ ਇੱਕ ਜਿਹੜੀ ਵਰਨਾਕਾਰ ਦੇ ਵਿੱਚ ਪੰਜ ਪੰਜ ਜਣੇ ਦੇ ਨਾਮ ਨੂੰ ਵਿਅਕਤੀ ਜੀ ਦੋ ਉਹਨਾਂ ਨੇ ਇਹਨਾਂ ਨੇ ਜਿਹੜਾ ਅਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾੜੀ ਨੂੰ ਚੋਖ ਕੇ ਸਾਡੀ ਬਸ ਤੇ ਕੁਰਪਾਨਾ ਮਾਰੀ ਜਿਹਦੇ ਸੰਬੰਧੀ ਅਸੀਂ ਜਿਹੜੀ ਹੈ ਐਫਆਰ ਅੰਡਰ ਸੈਕਸ਼ਨ 285 126 324 ਚਾਰ ਤੇ 353 ਤਿੰਨ ਵੀਐਨਐਸ ਦੇ ਤਦ ਪਰਚਾ ਦਰਜ ਹੋਇਆ। ਇਸ ਦੇ ਰਿਗਾਰਡਿੰਗ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਬਈ ਇਹਦੇ ਵਿੱਚ ਜਿਹੜੇ ਕੋਈ ਇੱਥੇ ਇਹੋ ਜੀ ਗੱਲ ਨਹੀਂ ਸੀ ਵੀ ਧਾਰਮਿਕ ਵਾਲੀ ਦੀ ਗੱਲ ਜਿਹੜੇ ਬੰਦੇ ਤੇ ਡਾਊਨਡਾਪ ਕੀਤੇ ਆ ਉਹ ਵੀ ਇਹਨਾਂ ਕੇ ਵਾਸ਼ਬੋੜਾ ਤੇ ਸਮਰਾਲੇ ਦੇ ਤੇ ਇਹਨੂੰ ਜੈਂਟਰਮੈਨ ਨੇ ਐਕਚੁਅਲੀ ਉਹਨਾਂ ਦੀ ਜਿਹੜੀ ਪੁਸ਼ਪੇਸ਼ ਵੀ ਸਾਨੂੰ ਸਾਇਡ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਇਹਨਾਂ ਸਖਤ ਤਰਾਮਾਂ ਦੇ ਦਾ ਜੀ ਪਰਚਾ ਦਰਜ ਕੀਤਾ ਹੈ। ਪੇਸੋ ਵੈਨਾਈਡ ਕਰਨ ਨੂੰ ਕੋ ਹੋਰ ਵੀ ਜਿਹੜੀ ਹੈ ਉਹਨਾਂ ਨੇ ਕ੍ਰਾਈਮ ਕੀਤਾ ਉਹਦੇ ਬਾਰੇ ਵੀ ਥੋੜਾ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਦੇ ਹਾਂ। ਪਰ ਪਤਮਾਦਾਰੀ ਗੰਦਵਾ ਸਰ ਗੱਡੀ ਦਾ ਡਰੈਸ ਬਾਰੇ ਪਤਾ ਲੱਗਿਆ ਜਾਂ ਬੰਦੇ ਅਸੀਂ ਬੰਦੇ ਜਿਹੜੇ ਤਿੰਨ ਨੇ ਤੇ ਗੱਡੀ ਵੀ ਅਸੀਂ ਰੌਂਡ ਅਪ ਕਰ ਲਈ। ਕਿਉਂਕਿ ਉਸ ਤਾਂ ਉਹਦੇ ਨੇ ਪਤਾ ਨੇ ਬੰਦੇ ਹੀ ਕਰਤ। One of the premium and prestigious professional institutes providing a wide range of professional courses with 100% placement assistance. We are Shri Sai Group of Institutes.